ਜਮਾਂ ਨਵੀਂ ਤਾਜੀ ਤੇ ਬਹੁਤ ਸੋਹਣੀ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਪਹੁੰਚੇ ਹਾਂ। ਇੱਕੋ ਘਰ ਦੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਤੇ ਮਾਲਕ ਕਹਿੰਦੇ ਨੇ ਵੀ ਅਸੀਂ ਬਾਹਰ ਚੱਲੇ ਹਾਂ, ਸਾਰੀ ਫੈਮਿਲੀ ਬਾਹਰ ਚੱਲੀ ਹੈ, ਤਾਂ ਕਰਕੇ ਮਸ਼ੀਨਰੀਆਂ ਸੇਲ ਕਰਨੀ ਹੈ। ਇੱਕ ਆਪਣੇ ਕੋਲੇ kothi ਪਹੁੰਚੀ ਆ, ਹਵੇਲੀ ਵਾਂਗੂ ਬਿਲਕੁਲ ਨਵੀਂ kothi ਆ, ਬਹੁਤ ਸਸਤੀ ਉਹਨਾਂ ਨੇ ਵੇਚਣੀ ਹੈ ਜੀ। ਤੇ ਵਾਰੀ ਸਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ kothi, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਟਾਟਾ ਦੀ ਵਿਸਟਾ ਪਹੁੰਚੀ ਹੈ ਜੀ, 2013 ਮਾਡਲ ਗੱਡੀ ਹੈ ਜੀ। ਤੇ ਗੱਡੀ ਦਾ ਜਿਹੜਾ ਇੰਜਣ ਹੈ ਆਪਾਂ ਨੂੰ ਸਵਿਫਟ ਵਾਲਾ ਮਿਲੂਗਾ ਜੀ, ਟੌਪ ਮਾਡਲ ਗੱਡੀ ਹੈ। ਤੇ ਗੱਡੀ ਦੇ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ, ਸੋਹਣੀ ਗੱਡੀ ਹੈ। ਤੇ ਤੁਸੀਂ ਦੇਖ ਰਹੇ ਹੋ ਜੀ ਚਾਰੇ ਪਾਸੇ ਫੋਟੋਆਂ, ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਇਹਨਾਂ ਦਾ ਅੰਮ੍ਰਿਤਸਰ ਹੈ, ਰੇਟ 1,40,000 ਤੇ ਮਾਲਕ ਨੇ ਕਿਹਾ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਗੱਡੀ ਇਹ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਜਾ ਕੇ ਦੇਖ ਸਕਦੇ ਹੋ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, 99888 14688। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਣੇ ਕੋਲੇ ਸਵਿਫਟ ਗੱਡੀ ਪਹੁੰਚੀ ਹੈ ਜੀ। ਇਹਨਾਂ ਨੇ ਵੀਡੀਓ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜੇ ਆਪਾਂ ਗੱਡੀ ਦੀ ਗੱਲ ਕਰੀਏ ਤਾਂ ਸਵਿਫਟ LXI ਹੈ ਜੀ, 2017 ਮਾਡਲ ਗੱਡੀ ਹੈਗੀ, 17 ਮਾਡਲ ਹੈ ਤੇ ਗੱਡੀ ਪੈਟਰੋਲ ਤੇ ਹੈ। ਗੱਡੀ ਦੀ ਕੰਡੀਸ਼ਨ ਬਹੁਤ ਵਧੀਆ, ਸੈਕਿੰਡ ਓਨਰ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 4.5 ਲੱਖ ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ, ਪੰਜਾਬ ਨੰਬਰ ਹੈ ਗੱਡੀ ਦੇ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਬਹੁਤ ਸੋਹਣੀ ਗੱਡੀ ਪਈ ਹੈ। ਮਾਲਕ ਨੇ ਕਿਹਾ ਵੀ ਸੀਟ ਕਵਰ ਨਵੀਂ ਚੜਵਾਈ ਹੈ, ਮੈਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ, ਬਹੁਤ ਸੋਹਣੀ ਗੱਡੀ ਆ, ਪੰਜਾਬ ਨੰਬਰ ਹੈ। ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ। ਬਾਕੀ ਜਿਹੜੀ ਵੀ ਗੱਲ ਕਰਨੀ ਹੋਈ ਮਾਲਕ ਨਾਲ ਆਪੇ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ 78141 53177। ਗੱਲ ਕਰਨੀ ਹੋਈ ਜਿਹੜੀ ਵੀ ਆਪੇ ਕਰ ਲਿਓ, ਗੱਡੀ ਸੋਹਣੀ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਇੱਕੋ ਘਰ ਦੀਆਂ ਮਸ਼ੀਨਰੀਆਂ ਆਪਣੇ ਕੋਲੇ ਪਹੁੰਚੀਆਂ, ਉਹਨਾਂ ਦੀ ਆਪਾਂ ਗੱਲ ਕਰਦੇ ਹਾਂ। ਇੱਕ ਤਾਂ ਆਪਣੇ ਕੋਲੇ ਵੈਨਿਊ ਗੱਡੀ ਪਹੁੰਚੀ ਹੈ ਜਮਾਂ ਨਵੀਂ ਤੇ ਇੱਕ ਆਪਣੇ ਕੋਲੇ ਪਹੁੰਚਿਆ bullet. ਤੇ ਪਹਿਲਾਂ ਆਪਾਂ bullet ਦੀ ਗੱਲ ਕਰੀਏ ਕਿ ਗੱਡੀ ਦੀ ਗੱਲ ਕਰੀਏ? ਚਲੋ ਆਪਾਂ bullet ਦੇਖਦੇ ਹਾਂ ਜੀ ਪਹਿਲਾਂ। ਬਾਕੀ ਫੋਟੋਆਂ ਮਿਕਸ ਚੱਲ ਰਹੀਆਂ, ਵਿੱਚ ਹੀ bullet ਚੱਲ ਰਿਹਾ, ਵਿੱਚ ਹੀ ਵੈਨਿਊ ਗੱਡੀ ਚੱਲ ਰਹੀ ਹੈ ਤੇ ਇੱਕੋ ਘਰੇ ਖੜੀਆਂ ਦੋਵੇਂ ਮਸ਼ੀਨਰੀਆਂ ਇਹ। ਤੇ ਜੇ ਆਪਾਂ bullet ਦੀ ਗੱਲ ਕਰੀਏ ਤਾਂ 2019 ਮਾਡਲ bullet ਆਪਾਂ ਨੂੰ ਮਿਲੂਗਾ ਜੀ, 19 ਮਾਡਲ ਹੈ।
ਤੇ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਜਮਾ ਨਵਾਂ ਆਪਾਂ ਨੂੰ bullet ਮਿਲੂਗਾ, ਚੱਲਿਆ ਘੱਟ ਵੱਧ ਹੀ ਹੋਇਆ, ਮਾਲਕ ਨੇ ਜ਼ਿਆਦਾ ਨਹੀਂ ਚਲਾਇਆ, ਬਹੁਤ ਘੱਟ ਚਲਾਇਆ ਹੋਇਆ ਤੇ ਸਰਵਿਸ ਸੁਰਵਿਸ ਟੋਟਲ ਹੋਈ ਹੈ। ਬਾਕੀ ਤੁਸੀਂ ਦੇਖ ਰਹੇ ਹੋ ਮਾਲਕ ਦੇ ਘਰੇ ਮਿਲ ਜੂਗਾ। ਡਿਮਾਂਡ ਦੀ ਆਪਾਂ ਗੱਲ ਕਰੀਏ 1,55,000 ਮਿਲੂਗੀ ਡਿਮਾਂਡ। ਬਾਕੀ ਮਾਲਕ ਨੇ ਕਿਹਾ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਤੇ ਨੰਬਰ ਸੇਮ ਰਹੂਗਾ ਜੀ, ਨੰਬਰ ਦੀ ਆਪਾਂ ਗੱਲ ਕਰਾਂਗੇ। ਤੇ ਪਹਿਲਾਂ ਤੁਹਾਨੂੰ ਜਿਹੜੀ ਵੈਨਿਊ ਗੱਡੀ ਹੈ ਉਹਦੀ ਡਿਟੇਲਸ ਦੇ ਦਿੰਦੇ ਹਾਂ ਜੀ। ਜਿਹੜੀ ਵੈਨਿਊ ਗੱਡੀ ਹੈ ਉਹ 21 ਮਾਡਲ ਹੈ ਤੇ ਰਜਿਸਟਰ 2022 ਦੇ ਵਿੱਚ ਹੋਈ ਹੈ। ਡੀਜ਼ਲ ਤੇ ਗੱਡੀ ਹੈ ਤੇ ਟੌਪ ਮਾਡਲ ਹੈ ਜੀ, ਫੁੱਲ ਟੌਪ ਸਨਰੂਫ ਮਾਡਲ ਹੈ ਤੇ ਡਿਮਾਂਡ 9,95,000 ਰੁਪਿਆ ਮਾਲਕ ਵੱਲੋਂ ਪਹੁੰਚੀ ਹੈ ਜੀ ਡਿਮਾਂਡ ਇਹ। ਤੇ ਗੱਡੀ ਕੁੱਲ 41,000 ਚੱਲੀ ਹੋਈ ਹੈ, ਕੰਡੀਸ਼ਨ ਬਹੁਤ ਵਧੀਆ ਹੈ, ਘਰੇ ਖੜੀ ਹੈ ਗੱਡੀ ਤੇ ਚੱਲੀ ਵੀ ਵਧੀਆ ਹੋਈ ਹੈ। ਬਾਕੀ ਨਵੀਂ ਇਹਨਾਂ ਨੇ ਕਢਵਾਈ ਸੀਗੀ। ਬਾਕੀ ਤੁਸੀਂ ਦੇਖ ਰਹੇ ਹੋ ਚਾਰੇ ਪਾਸੋਂ ਸਾਰਾ ਕੁਝ ਇਹਨਾਂ ਨੇ ਵਧੀਆ ਦਿਖਾਇਆ ਗਾ। ਗੱਡੀ ਦੀਆਂ ਅੰਦਰੋਂ ਵੀ ਫੋਟੋਆਂ ਚੱਲ ਰਹੀਆਂ, LCD ਵਗੈਰਾ ਆਪਾਂ ਨੂੰ ਮਿਲ ਜੂਗੀ ਤੇ ਟੌਪ ਮਾਡਲ ਹੈ, ਸੋਹਣੀ ਗੱਡੀ ਆ, ਸੋਹਣਾ bullet ਹੈ। ਤੇ ਵੈਨਿਊ ਦੀ ਤੁਹਾਨੂੰ ਪਤਾ ਲੱਗ ਹੀ ਗਈ, ਠੀਕ ਹੈ ਜੀ, ਡਿਮਾਂਡ ਵਗੈਰਾ। ਤੇ ਏਰੀਆ ਤਰਨ ਤਾਰਨ ਆਪਾਂ ਨੂੰ ਮਿਲੂਗਾ ਜੀ। ਤਰਨ ਤਾਰਨ ਏਰੀਆ 'ਚ ਦੋਵੇਂ ਮਸ਼ੀਨਰੀ ਆਪਾਂ ਨੂੰ ਇੱਕੋ ਘਰੇ ਮਿਲ ਜਾਣਗੀਆਂ। ਨੰਬਰ ਬਾਈ ਦਾ 98159 ਤੇ 61713। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਵੀਡੀਓ ਖਤਮ ਨਹੀਂ ਹੋਈ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਜੀ। ਤੇ ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ kothi, ਘਰ, ਮਕਾਨ, ਗੱਡੀ, ਮੋਟਰਸਾਈਕਲ ਵੇਚਣਾ ਤੁਸੀਂ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਦਿਓ। ਉਹ ਤੋਂ ਬਾਅਦ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਹੁੰਦਾ ਜੀ, ਜਮਾ ਫ੍ਰੀ ਦੇ ਵਿੱਚ ਆਪਣਾ ਕੰਮ ਹੈ। ਬਸ ਆਪਣੇ ਕੋਲੇ ਭੇਜ ਦਿਆ ਕਰੋ ਆਪਣੇ ਨੰਬਰ ਤੇ, ਨੰਬਰ ਹਰੇ ਜਿਹੇ ਅੱਖਰਾਂ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ। ਬਾਕੀ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਐਦਾਂ ਵੀ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀ ਹੈ। ਜੇ ਵਧੀਆ ਲੱਗਦੀ ਹੈ ਤਾਂ ਚੱਲਦੀ ਚੱਲਦੀ ਵੀਡੀਓ 'ਚ ਹੀ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅੱਗੇ ਆਪਦੇ WhatsApp ਦੇ ਗਰੁੱਪਾਂ ਦੇ ਵਿੱਚ ਸ਼ੇਅਰ ਲਾਜ਼ਮੀ ਕਰ ਦਿਓ। ਜੇ ਵੀਡੀਓ ਇਸੇ ਤਰ੍ਹਾਂ ਦੀ ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਹੁਣ ਆਪਾਂ ਆਪਣੇ ਕੋਲੇ ਇੱਕ ਸਕੂਟੀ ਪਹੁੰਚੀ ਆ, ਉਹਦੀ ਗੱਲ ਕਰਦੇ ਹਾਂ ਜੀ। ਸਕੂਟੀ ਆਪਣੇ ਕੋਲੇ ਪਹੁੰਚੀ ਆ TVS ਦੀ ਜੁਪੀਟਰ, ਏਰੀਆ ਬਰਨਾਲਾ ਹੈ, 15 ਮਾਡਲ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਆ, 15 ਮਾਡਲ ਹੈ, ਕੰਡੀਸ਼ਨ ਵਧੀਆ ਹੈਗੀ। ਬਾਕੀ ਬੈਟਰੀ ਬੂਟਰੀ ਵਧੀਆ, ਸੈਲਫ ਸੁਲਫ ਵਧੀਆ ਪਿਆ ਗਾ, ਕੋਈ ਕਮੀ ਪੇਸ਼ੀ ਹੈ ਨਹੀਂ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਬਰਨਾਲੇ ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ। ਮਾਲਕ ਦਾ ਨੰਬਰ 94655 20583। ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਗੱਲਬਾਤ ਆਪੇ ਕਰ ਲਿਓ ਜੀ।
ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ, ਪੂਰਾ 2000 ਮਾਡਲ ਹੈ। ਗੱਡੀ ਦੀ ਕੰਡੀਸ਼ਨ ਆਪ ਨੂੰ ਬਹੁਤ ਵਧੀਆ ਮਿਲ ਜੂਗੀ। ਰੇਟ ਕੁੱਲ 36,000 ਰੁਪਇਆ ਮਾਲਕ ਨੇ ਕਿਹਾ ਵੀ ਘਾਟਾ ਵਾਧਾ ਵੀ ਹੋ ਜੂਗਾ। ਬਰਨਾਲਾ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ ਬਰਨਾਲੇ। ਕਿਸੇ ਨੂੰ ਵੀ ਜੇ ਪਸੰਦ ਆਵੇ ਇਹ ਗੱਡੀ ਤੇ ਮਾਲਕ ਦੇ ਘਰੇ ਗੱਡੀ ਖੜੀ ਹੈ। ਮਾਡਲ ਤੁਹਾਨੂੰ ਪਤਾ ਲੱਗ ਹੀ ਗਿਆ, ਟਾਇਰ ਟੱਪਾ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ। ਗੱਡੀ ਅੰਦਰੋਂ ਵੀ ਸੋਹਣੀ ਹੈ, ਗੱਡੀ ਬਾਹਰੋਂ ਵੀ ਸੋਹਣੀ ਹੈ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 95418 ਤੇ 75670। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ, ਜਾ ਕੇ ਦੇਖ ਕੇ ਤੇ ਗੱਡੀ ਖਰੀਦ ਸਕਦੇ ਹੋ ਜੀ। ਤੇ ਹੁਣ ਵੇਲਾ ਆ ਗਿਆ ਜੀ kothi ਦਾ। ਜੇ ਆਪਾਂ kothi ਦੀ ਗੱਲ ਕਰੀਏ ਤੇ ਪੂਰੀ ਜਾਣਕਾਰੀ ਤੁਹਾਨੂੰ ਮਿਲੂਗੀ। kothi ਬਹੁਤ ਸੋਹਣੀ ਮਿਲੂਗੀ, ਜਮਾ ਨਵੀਂ kothi ਹੈ ਜੀ। ਥੋੜੇ ਟਾਈਮ ਪਹਿਲਾਂ ਹੀ ਸਾਰੀ kothi ਜਿਹੜੀ ਕੰਪਲੀਟ ਹੋਈ ਹੈ। ਇੱਕ ਤਾਂ ਬਾਹਰਲੀ ਸਾਈਡ ਆਪਾਂ ਨੂੰ ਦੁਕਾਨ ਮਿਲ ਜੂਗੀ, ਇਹ ਗੱਲ ਤਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰਵਾ ਦੇਣਾ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 10 ਮਰਲੇ ਟੋਟਲ ਜਗ੍ਹਾ ਆਪਾਂ ਨੂੰ ਮਿਲ ਜੂਗੀ। ਰਜਿਸਟਰੀ ਵਾਲੀ ਜਗ੍ਹਾ, ਲਿੰਕ ਰੋਡ ਤੇ kothi ਬਣੀ ਹੋਈ ਆ, ਫਰੰਟ ਸੜਕ ਤੇ ਲੱਗਦਾ ਤੇ ਵਧੀਆ kothi ਹੈ ਜੀ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਕੁੱਲ 27 ਲੱਖ ਰੁਪਈਆ ਇਹਨਾਂ ਨੇ ਕਿਹਾ ਹੈਗਾ, 27 ਲੱਖ ਦੇ ਵਿੱਚ ਇਹਨਾਂ ਨੇ ਸੇਲ ਕਰਨੀ ਹੈਗੀ। ਤੇ ਆਪਣੇ ਕੋਲੇ ਦਿਆਲਪੁਰਾ ਭਾਈਕਾ ਏਰੀਆ 'ਚੋਂ ਇਹ kothi ਪਹੁੰਚੀ ਹੈ। ਭਗਤਾ ਭਾਈ ਕੋ ਕੁੱਲ 9 ਕਿਲੋਮੀਟਰ ਰਹਿ ਜਾਂਦੀ ਹੈ ਜੀ। ਜਿਹੜਾ ਭਗਤਾ ਭਾਈਕਾ ਉਹ ਤੋਂ 9 ਕਿਲੋਮੀਟਰ ਰਹਿ ਜਾਂਦੀ ਹੈ, ਭਦੌੜ ਤੋਂ ਵੀ 9 ਕਿਲੋਮੀਟਰ ਰਹਿ ਜਾਂਦੀ ਹੈ, ਸੈਂਟਰ 'ਚ ਬਣੀ ਹੋਈ ਹੈ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ। ਨੰਬਰ ਤੁਹਾਨੂੰ ਮੈਂ ਨੋਟ ਵੀ ਕਰਵਾ ਦੇਣਾ, ਨੰਬਰ 98721 15916 ਜੀ। ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪੇ ਕਰ ਲਿਓ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰਾ ਕੁਝ ਤੁਸੀਂ ਦੇਖ ਲਿਆ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਜਲਦੀ ਜੀ ਆਪਾਂ ਨਵੀਂ ਵੀਡੀਓ ਨਵੀਂ kothi ਮਕਾਨ ਘਰ ਦੇ ਨਾਲ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਲਾਜ਼ਮੀ ਦੱਸਿਓ। ਜਾਂਦੇ ਜਾਂਦੇ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ kothi ਮਕਾਨ ਚਾਹੀਦਾ ਦੱਸਿਓ ਮੈਨੂੰ ਲਾਜ਼ਮੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਨੰਬਰ 77194 45360 ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ।